ਸਰ ਆਪ ਜੀ ਦਾ ਨਾਮ ਮੈਂ ਮਨਿੰਦਰਪਾਲ ਸਿੰਘ ਪ੍ਰੋਫੈਸਰ ਚੇਅਰਮੈਨ ਮੰਪਨ ਕੈਪਟਨ ਐਡਮਿਨਿਸਟ੍ਰੇਸ਼ਨ ਸਰ ਅੱਜ ਆਪਸਰਾਵਲੇ ਜੋ ਆਏ ਕਿ ਅੱਜ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਤੇ ਉਹਨਾਂ ਦੇ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਚੈਕਿੰਗ ਕੀਤੀ ਹੈ ਮੈਂ ਇਹਦਾ ਸਵਾਗਤ ਕਰਦਾ ਇਹ ਹੁੰਦੀ ਨਹੀਂ ਚਾਹੀਦੀ ਇਹ ਇਸ ਤਰ੍ਹਾਂ ਕਿਤੇ ਸਾਲ ਬੱਧੀ ਇੱਕ ਵਾਰੀ ਇਹੋ ਜਿਹਾ ਉਤਸਵ ਨਹੀਂ ਹੋਣਾ ਚਾਹੀਦਾ ਜੇ ਵਾਕਿਆ ਹੁੰਦੀ ਰਹੇ ਤੇ ਜਿਹੜੀ ਕੋਈ ਮਾੜੀ ਮੋਟੀ ਡੈਫੀਸ਼ੈਂਸੀ ਸਾਡੇ ਮਿਲੀ ਉਹ ਵੀ ਡਰਾਈਵਰਾਂ ਦਾ ਪਰਵਾਹ ਨਹੀਂ ਹੋਣਗੇ ਉਹ ਵੀ ਪੂਰੀ ਹੋ ਜਾਣਗੇ ਸਰ ਇੱਕ ਡਰਾਈਵਰਾਂ ਦਾ ਕਹਿਣਾ ਕਿ ਸਕੂਲਾਂ ਵੱਲੋਂ ਸਾਨੂੰ ਨਾਮ ਨਹੀਂ ਲਿਖਾਇਆ ਜਾ ਰਿਹਾ ਆਈ ਮਜਬੂਰ ਆ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਆ ਜਿੰਨੀਆਂ ਜਿੰਨਾਂ ਗੱਡੀਆਂ ਨੇ ਰੰਗ ਨਵੇਂ ਕਰਾਏ ਜਾਂ ਜਿੰਨਾਂ ਦੀ ਰਹਿੰਦੀ ਆ ਉਹਨਾਂ ਦੀ ਆ ਮੋਰਓਵਰ ਮੇਰੀ ਗੱਡੀ ਹੋਵੇ ਤੇ ਮੈਂ ਨਾਮ ਲਖਾਵਾਂ ਗੱਡੀਆਂ ਤਾਂ ਆਊਟਸੋਰਸ ਨੇ ਪ੍ਰਾਈਵੇਟ ਨੇ ਤੇ ਪ੍ਰਾਈਵੇਟ ਗੱਡੀਆਂ ਤੇ ਗੱਡੀ ਦੇ ਓਨਰ ਦੇ ਨਾਮ ਖਾਣਾ ਮੈਂ ਤੇ ਮੈਂ ਤਾਂ ਬਰ ਕੇ ਲਿਖ ਕੇ ਤਾਂ ਘੱਟ ਕੀਤਾ ਵੀ ਨਾਮ ਖਾ ਲਾ ਪਰ ਸਰ ਇੱਥੇ ਜਿਹੜਾ ਵੇਖਣ ਨੂੰ ਮਿਲਦਾ ਫਰਸਟ ایڈ ਕਿੱਟਾਂ ਨਹੀਂ ਹੁੰਦੀਆਂ ਉਹ ਫਰਸਟ ایڈ ਕਿੱਟਾਂ ਵੇਖੋ ਫਰਸਟ ایڈ ਕਿੱਟਾਂ ਹੈਗੀਆਂ ਨੇ ਇੱਥੇ ਨੋਟ ਕੀਤੀਆਂ ਨੇ ਕੁਝ ਕਿੱਟਾਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਐਕਸਪਾਇਰੀ ਡੇਟੀਆਂ ਨੇ ਬਟ ਡਰਾਈਵਰ ਕਿਤੇ ਵੀ ਇੰਨਾ ਪੜਿਆ ਲਿਖਿਆ ਜਾਂ ਇੰਨਾ ਵੇਅਰ ਨਹੀਂ ਹੁੰਦਾ ਵੀ ਉਹ ਇੰਨਾ ਤਰੀਕਾ ਨੂੰ ਵੇਖ ਸਕੇ ਜਿਉ ਤਰੀਕਾ ਨੂੰ ਵੇਖ ਸਕਦਾ ਹੁੰਦਾ ਤੇ ਫਿਰ ਉਹ ਡਾਕਟਰੀ ਕਰਨੀ ਦਾ ਪਰ ਫਿਰ ਵੀ ਇਹਨਾਂ ਚੀਜ਼ਾਂ ਨੂੰ ਹੁਣ ਅਸੀਂ ਚੈੱਕ ਕਰਾਂਗੇ ਤਰਕੀ ਜਨਾ ਚੋ ਕਿ ਜੋ ਚੈਕਿੰਗ ਕੀਤੀ ਜਾ ਰਹੀ ਹੈ ਬਿਲਕੁਲ ਮੈਂ ਤਾਂ ਪਹਿਲਾਂ ਕਿਹਾ ਜੀ ਵੀ ਚੰਗਾ ਕਦਮ ਹੈ ਲੇਕਿਨ ਇਹ ਇਸ ਕਦਮ ਦੇ ਪਿੱਛੇ ਸਰਕਾਰ ਦੀ ਕੋਈ ਹੋਰ ਮਨਸ਼ਾ ਨਹੀਂ ਹੋਣੀ ਚਾਹੀਦੀ ਅਫਸਰਾਂ ਅਫਸਰਾਂ ਪਜਾਰੇ ਨੇ ਤੇ ਉਹ ਕੰਮ ਕਰਨਾ ਜੋ ਸਰਕਾਰ ਦਾ ਸਰਕਾਰ ਦਾ ਇਹਦੇ ਵਿੱਚ ਲੁਕਿਆ ਮੋਟਿਵ ਹੈ ਜੋ ਸਾਨੂੰ ਸਾਰਿਆਂ ਨੂੰ ਦਿਸਦਾ ਹੈ ਸਰਕਾਰ ਨੇ ਟ੍ਰਾਂਸਪੋਰਟ ਸਿਸਟਮ ਆਪਣੇ ਸਰਕਾਰੀ ਸਕੂਲਾਂ 'ਚ ਲਾਉਣਾ ਚਾਹਿਆ ਸੀ ਉਹ ਉਹਨਾਂ ਦਾ ਕਾਮਯਾਬ ਨਹੀਂ ਹੋਇਆ ਤੇ ਉਹਨਾਂ ਨੇ ਇਹਦਾ ਉਲਟ ਰਿਐਕਸ਼ਨ ਇਹ ਦੇ ਦਿੱਤਾ ਕਿ ਪ੍ਰਾਈਵੇਟਾਂ 'ਚੋਂ ਬੰਦ ਕਰ ਦਿਓ ਤੇ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਇਹ ਭਾਵਨਾ ਹੋਣੀ ਚਾਹੀਦੀ ਹੈ ਵੀ ਇਹ ਬਹੁਤ ਗਰੀਬ ਪਰਿਵਾਰ ਨੇ ਜਿਹੜੇ ਇੱਕ ਇੱਕ ਬਸ ਲੈ ਕੇ ਕੰਟਰੈਕਟ ਤੇ ਆਪਣੇ ਬੱਚਿਆਂ ਦਾ ਪਾਲਣ ਪੋਸਣ ਕਰ ਰਹੇ ਨੇ ਤੇ ਸਾਡੇ ਬੱਚੇ ਲੈ ਕੇ ਆਉਂਦੇ ਨੇ ਮਰੇਜੇਸ਼ ਮਾਰ ਜਿਲ੍ਹਾ ਬਾਲਸਾ ਕੈਪਸਰ ਤਰੰਤਾਂ ਅੱਜ ਜਿਹੜੀ ਸਾਡੇ ਸੇਫ ਸਕੂਲ ਵਨ ਪਾਲਿਸੀ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਚੈਕਿੰਗ ਚੱਲ ਰਹੀ ਹੈ ਉਸ ਦੀ ਲਗਾਤਾਰ ਅੱਜ ਅਸੀ ਮਮਤਾ ਨਿਕੇਤਨ ਸਕੂਲ ਦੇ ਅੰਦਰ ਚੈਕਿੰਗ ਕੀਤੀ ਹੈ ਚੈਕਿੰਗ ਦੇ ਦੌਰਾਨ ਜਿਹੜੇ ਬਸ ਡਰਾਈਵਰ ਹੈ ਉਹਨਾਂ ਕੋਲ ਆਪਦੇ ਕਾਗਜ਼ ਨਹੀਂ ਸੀਗੇ ਕਿਸੇ ਦੇ ਘਰ ਪਏ ਸੀਗੇ ਕਿਸੇ ਦੇ ਮੋਬਾਈਲਾਂ 'ਚ ਅਲੱਗ-ਅਲੱਗ ਮਤਲਬ ਹਰ ਇੱਕ ਨੇ ਉਹਦਾ ਐਕਸਕਿਊਜ਼ ਦਿੱਤਾ ਅਸੀਂ ਉਹਨਾਂ ਤੇ ਜਿਹੜਾ ਬੰਦਾ ਚਲਾਨ ਸੀ ਉਹ ਸੀਗਾ ਫਾਇਰ ਐਕਸਟੈਂਸ਼ਨ ਨਹੀਂ ਸੀਗੀ ਮੈਡੀਕਲ ਕਿੱਟਾਂ ਉਹਨਾਂ ਚ ਨਹੀਂ ਸੀਗੀਆਂ ਈਵਨ ਕਿ ਬੱਚਿਆਂ ਨੂੰ ਬੈਂਟ ਰਿਆਂ ਦੇ ਉੱਤੇ ਬਿਠਾਇਆ ਸੀਗਾ ਅਸੀਂ ਉਹਨਾਂ ਨੂੰ ਅੱਜ ਹਸਕਤ ਇਹਾਇਤ ਕਰ ਦਿੱਤੀ ਗਈ ਹੈਗੀ ਆ ਤੇ ਆਉਣ ਵਾਲੇ ਟਾਈਮ 'ਚ ਜੇ ਕਮੀਆਂ ਨਹੀਂ ਪੂਰੀ ਕੀਤੀਆਂ ਤਾਂ ਸਹੀ ਬੰਦੀ ਸਿੱਕ ਕਾਰਵਾਈ ਕਰਤਾ ਹੋਗੇ ਸਰ ਅੱਜ ਕਿੰਨੇ ਚਲਾਨ ਹੋਏ ਅੱਜ ਕੋਈ 16 ਚਲਾਨ ਹੋਏ ਨੇ 16 ਸਾਰੇ ਦੇਖੇ ਨੂੰ ਲੱਗਦਾ ਕਿ ਨਾਮ ਕੱਢ ਨਹੀਂ ਲਿਆ ਏ ਅੱਜ ਉਹਨਾਂ ਦਾ ਵੀ ਨਾਮ ਚਰਨ ਅਨੰਦ ਕਟਿਆ ਨਾ ਜਿਨ੍ਹਾਂ ਦੇ ਨਾਮ ਨਹੀਂ ਇਸ ਸਕੂਲ ਦਾ ਉਹ ਕਟਿਆਗਾ ਕੁਝ ਕਹਿੰਦੇ ਵੀ ਸਕੂਲ ਪ੍ਰਸ਼ਾਸਨ ਨੇ ਹੀ ਨਾਮ ਹਟਵਾਏ ਹੈਗੇ ਆ ਅਸੀਂ ਉਹਨਾਂ ਨੂੰ ਵੀ ਗੱਲਬਾਤ ਕੀਤੀ ਆ ਉਹਨਾਂ ਨੂੰ ਸਮਝਾਇਆ ਹੈਗਾ ਵੀ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ ਸਕੂਲ ਬੱਸ ਦੇ ਬਿਲਕੁਲ ਫਰੰਟ ਦੇ ਉੱਤੇ ਔਨ ਡਿਊਟੀ ਸਕੂਲ ਲਿਖਿਆ ਹੋਣਾ ਚਾਹੀਦਾਗਾ ਡਰਾਈਵਰਾਂ ਦੀ ਵਰਦੀ ਨੇਮ ਪਲੇਟ ਸਪੀਡ ਗਾਰਨਰ ਸਾਈਡਾਂ ਦੇ ਗ੍ਰਿਲਸ ਜਿਹੜੇ ਹਦਾਇਤਾਂ ਆਈਆਂ ਉਹ ਸਾਰੀਆਂ ਇਹਨਾਂ ਨੂੰ ਸਮਝਾਈਆਂ ਅੱਜ ਇਹ ਕੰਟੀਨਿਊ ਜਾਰੀ ਰਹੇਗਾ ਜੀ ਇਹ ਲਗਾਤਾਰ ਰਹੇਗਾ ਜੀ ਇਹ ਸਾਰੇ ਕੋਈ ਅਨਾਂ ਦੀ ਆਪਸ਼ਨ ਨਹੀਂ ਆਉਂਦੇ ਪਹਿਲੇ ਕੀ ਸਰਕਾਰੀ ਸਕੂਲ ਉਹ ਵੀ ਚ ਇਸ ਤੋਂ ਬਾਅਦ ਸਾਡਾ ਸਰਕਾਰੀ ਇਹ ਨਹੀਂ ਮਤਲਬ ਅੱਜ ਹੀ ਕਰਨੀ ਹੈਗੇ ਚੈੱਕ ਅਸੀਂ ਲਗਾਤਾਰ ਇਹ ਲਾਈਨਸ ਜੋ ਆ ਰਹੇ ਹੈਗੇ ਉਸ ਨੂੰ ਉਸ ਦਾ ਚੈਕਿੰਗ ਚੱਲ ਰਹੀ ਹੈ ਲਗਾਤਾਰ ਜੋ ਚੈਕਿੰਗ ਵੀ ਕੀਤਾ ਜਾ ਰਿਹਾ ਹੈ ਇਸ ਦੇ ਬਾਰੇ ਇਹ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰੋਗਰਾਮ ਚ ਰਹਾ ਹੈ ਜਿਹੜਾ ਸੇਫ ਸਕੂਲ ਵਨ ਪ੍ਰੋਜੈਕਟ ਉਸ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਦੀ ਅਨੁਰਾਧਿਸ਼ ਤੇ ਅੱਜ ਅਸੀਂ ਇਹ ਮਮਤਾ ਨਿਕੀਤਨ ਸਕੂਲ ਦੀਆਂ ਜਿਹੜੀਆਂ ਬਸਾਂ ਬੱਚਿਆਂ ਲੈ ਜਾਂਦੇ ਉਹਨੂੰ ਚੈੱਕ ਕੀਤਾ ਤਾਂ ਕਿ ਬੱਚਿਆਂ ਦੀ ਸਿਕਿਉਰਿਟੀ ਨੂੰ ਸਹੀ ਰੱਖਿਆ ਜਾ ਸਕੇ ਉਦੇ ਦੀਨ ਜਿਹੜੇ ਗੱਡੀਆਂ ਚੈੱਕ ਕੀਤੀਆਂ ਗਈਆਂ ਜਿਨ੍ਹਾਂ ਨੂੰ ਜ਼ਰੂਰ ਕਮੀਆਂ ਪਈਆਂ ਗਈਆਂ ਪਾਈਆਂ ਗਈਆਂ ਨੇ ਉਹਨਾਂ ਦੇ ਚਲਾਨ ਕੀਤੇ ਨੇ ਗਏ ਨੇ ਜਿਹੜੇ ਕੋ ਮਾਈਨਰ ਸੀ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਆਪਣੇ ਪੁਰੇ ਕਰਿਆ ਸਰ ਇੱਕ ਵੇਖਣ ਲਈ ਮੋਟਰਸਾਈਕਲ ਵੀ ਤੇ ਬਾਈਕ ਵੀ ਬੰਦ ਹੈ ਹਾਂਜੀ ਹਾਂਜੀ ਜਿਹੜੇ ਉਹ ਨਵਾਲਗ ਬੱਚੇ ਦੇ ਤਿੰਨ ਮੋਟਰਸਾਈਕਲ ਸੀ ਉਹ ਬੰਦ ਕੀਤੇ ਗਏ ਨੇ ਉਹ ਕਾਨੂੰਨ ਤਾ ਉਬੰਦੀ ਕਾਰਵਾਈ ਕੀਤੀ ਗਈ ਸਰ ਤੁਹਾਨੂੰ ਇੱਥੇ ਕਿੰਨੀ ਖਜਲਖੋਰੀ ਦੇਖਣੀ ਪਈ ਖਜਲਖੋਰੀ ਤਾਂ ਜੀ ਉਹ ਮਾਲਕ ਆਗੇ ਸੀ ਉਹਨਾਂ ਨੇ ਕਰਵਾਤਾ ਆਪਾਂ ਸਰ ਚੈੱਕ ਕਰਵਾਤਾ ਜੀ ਸਰ ਕੀ ਇਹ ਕਹਿਣਾ ਚਾਹੋਗੇ ਜਿਸ ਤਰ੍ਹਾਂ ਬੱਚਾ ਦੇ ਕਾਗਜ਼ੀ ਪੂਰੇ ਕਰਦੇ ਤੇ ਨੌ ਦੋ ਦੋ ਨੌਜਵਾਨਾਂ ਨੂੰ ਉੱਪਰ ਘੱਟ ਰੱਖਾ ਚਾ ਰਹੇ ਆ ਅਸੀਂ ਤਾਂ ਮੈਂ ਤਾਂ ਇਹੋ اپیل ਕਰਦਾ ਜੀ ਵੀ ਜਿਹੜੀਆਂ ਬੱਸਾਂ ਨੇ ਕਿਉਂ ਲੈ ਕੇ ਜਾਣਗੀਆਂ ਖਾਸ ਕਰਕੇ ਉਹਨਾਂ ਦੇ ਸਾਰੇ ਡਾਕੂਮੈਂਟ ਪੂਰੇ ਰੱਖੇ ਜਾਣ ਜੋ ਉਹਨਾਂ ਦੇ ਵਿੱਚ ਫਰਸਟ ایڈ ਕਿਟ ਤੇ ਜਾਂ ਮੈਡੀਕਲ ਕਿਟ ਜਰਾ ਜੋ ਵੀ ਹੁੰਦੀ ਹੈ ਜੋ ਉਹਨਾਂ ਦੇ ਵਿੱਚ ਅੱਗ ਬਜਾਉ ਜਾਂਤਰ ਹੈ ਉਹਦਾ ਪੂਰੇ ਰੱਖੇ ਜਾਣ ਔਰ ਜਿਹੜੇ ਮਾਪੇ ਨੇ ਉਹਨਾਂ ਨੂੰ ਬਾਲਗ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਆਪਣੇ ਸਕੂਲ ਪੜ੍ਹਨ ਵਾਸਤੇ ਨਹੀਂ ਭੇਜਣੇ ਚਾਹੀਦਾ ਨਹੀਂ ਤੇ ਉਹਨਾਂ ਖਿਲਾਫ ਜਵਾਬੀ ਕਾਰਵਾਈ ਸਰ ਇਹ ਅਭਿਆਨ ਇਤਨਾ ਚੱਲਦਾ ਰਹੇਗਾ ਬਿਲਕੁਲ ਜੀ ਜਾਰੀ ਰਹੇਗਾ